ਆਪਾਂ ਕਈ ਐਡ ਕਰਨਾ ਸਾਰਾ ਕੁਝ।
ਹੌਲੀ ਹੌਲੀ ਹੌਲੀ।
ਵਧੀਆ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਜਿੱਥੇ ਆਪਾਂ ਖੜੇ ਆ ਦੋਸਤੋ, ਪਿੰਡ ਮਾਨੋਚਾਹਲ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਤੇ ਵੀਰ ਜਸਪਾਲ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਮੈਂ ਮੋਟੇ ਤੌਰ ਤੇ ਦੱਸ ਦਿੰਦਾ, ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਵਪਾਰ ਦਾ ਕੰਮ ਕਰਦੇ ਆ ਰਹੇ ਆ। ਝੋਟੀਆਂ ਤੁਹਾਨੂੰ ਦੋ ਦਿਖਾਵਾਂਗੇ, ਸ਼ੌਕੀਨ ਝੋਟੀਆਂ ਹੋਣਗੀਆਂ, ਠੀਕ ਆ ਜੀ। ਪ੍ਰੋਪਰ ਤੁਸੀਂ ਇੱਕ ਫਸਟਲੀ ਦੇਖ ਵੀ ਲਈਆਂ ਨੇ, ਸ਼ੌਕੀਨ ਝੋਟੀਆਂ ਨੇ, ਵਿਕਾਊ ਆ, ਵਿਕਰੀ ਦੇ ਲਈ ਅਵੇਲੇਬਲ ਨੇ। ਜਿਹੜੇ ਵੀਰ ਖਾਸ ਤੌਰ ਤੇ ਇਹ ਝੋਟੀਆਂ ਖਰੀਦਣੀਆਂ ਚਾਹਣਗੇ ਤੇ ਨੰਬਰ ਜਿਹੜੇ ਆ ਵੀਰ ਜਸਪਾਲ ਦੇ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਪੂਰੀ ਇਨਫੋਰਮੇਸ਼ਨ ਲੈ ਲਾਂਗੇ ਬਾਈ ਦੇ ਨਾਲ, ਪੂਰੀ ਗੱਲਬਾਤ ਕਰਾਂਗੇ, ਕੀ ਰਿਕਾਰਡ ਆ, ਕਿੰਨੇ ਕੁ ਰੇਟ ਭਾਅ ਪੜਤਾ ਕੀ ਰਵੇਗਾ ਤੇ ਕਿੰਨੇ ਚਿਰ ਦੀਆਂ ਹੁਣ ਗੱਭਣ ਨੇ, ਚੈੱਕ ਪਾਸ ਆ। ਤੇ ਜੇਕਰ ਕੋਈ ਸ਼ੌਂਕੀ ਵੀਰ ਅੱਗੇ ਖਰੀਦਣਾ ਚਾਹਵੇ ਤੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ, ਹੱਥ ਪਾ ਸਕਦੇ ਹੋ। ਬਹੁਤ ਖੂਬਸੂਰਤ ਚੀਜ਼ਾਂ ਨੇ, ਠੀਕ ਆ, ਤੇ ਬਿਲਕੁਲ ਪਹਿਲਣਾ ਝੋਟੀਆਂ ਸੂਣੀਆਂ ਹੈਗੀਆਂ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਪੁੱਛਦੇ ਹਾਂ ਪੂਰਾ ਰਿਕਾਰਡ, ਕੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ ਇਹਨਾਂ ਝੋਟੀਆਂ ਦੀ। ਸਭ ਤੋਂ ਪਹਿਲਾਂ ਬਾਈ ਜਸਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ ਜੀ, ਠੀਕ ਠਾਕ ਜੀ?
ਬਹੁਤ ਵਧੀਆ ਜੀ।
ਹਾਂਜੀ, ਮੈਂ ਨਾ ਵਧੀਆ ਜੀ।
ਹੋਰ ਭਾਜੀ ਕਾਇਮ ਹੋ? ਅੱਛਾ ਭਾਜੀ ਜਸਪਾਲ ਸਿੰਘ, ਪਿੰਡ ਮਾਨੋਚਾਹਲ ਪੈ ਗਿਆ ਜੀ।
ਹਾਂ, ਪਿੰਡ ਮਾਨੋਚਾਹਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਆ।
ਹਾਂਜੀ। ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਉਨਾਸੀ ਤਿਰਾਸੀ ਸੱਤ ਛੱਤੀ।
ਹਾਂਜੀ, ਠੀਕ ਆ।
ਹਾਂਜੀ
ਅੱਛਾ ਭਾਜੀ, ਵਪਾਰ ਦਾ ਕੰਮ ਆ ਖਾਸ, ਤੇ ਕਿੰਨਾ ਕੁ ਸਮਾਂ ਹੋ ਗਿਆ ਕਰਦੇ ਨੂੰ?
ਹਾਂਜੀ। ਕਰਦੇ ਨੂੰ ਜੀ ਬੜਾ ਚਿਰ ਹੋ ਗਿਆ ਜੀ।
ਠੀਕ ਆ।
ਹਾਂਜੀ।
ਮਤਲਬ ਕਿ ਪਸ਼ੂ ਇੱਥੇ ਮੱਝਾਂ ਗਾਵਾਂ ਨੋਰਮ ਆਉਂਦੀਆਂ ਰਹਿੰਦੀਆਂ ਨੇ,
ਆਉਂਦੀਆਂ ਰਹਿੰਦੀਆਂ ਜੀ, ਆਉਂਦੀਆਂ ਰਹਿੰਦੀਆਂ, ਵਿਕਦੀਆਂ ਰਹਿੰਦੀਆਂ ਜੀ।
ਵਿਕਦੇ ਰਹਿੰਦੇ ਆ ਪਸ਼ੂ।
ਹਾਂਜੀ ਹਾਂਜੀ।
ਤੇ ਅੱਜ ਮਤਲਬ ਕਿ ਆਪਣੇ ਕੋਲ ਸ਼ੌਕੀਨ ਝੋਟੀਆਂ ਦੋ ਵਿਕਾਊ ਆ, ਠੀਕ ਆ, ਜਿਨ੍ਹਾਂ ਦੇ ਵਿੱਚ ਇੱਕ ਤਾਂ ਢੇਲੀ ਆ ਤੇ ਇੱਕ ਕੁੰਡੀ ਚੂਰ ਜਿਹੜੀ ਆ ਮੁਰ ਦੇ ਵਿੱਚ ਝੋਟੀ ਆ, ਠੀਕ ਆ।
ਹਾਂਜੀ, ਦੋ ਵਿਕਾਊ ਜੀ। ਹਾਂਜੀ ਹਾਂਜੀ, ਇੱਕ ਆ ਕੁੰਡੀ ਚੂਰ। ਹਾਂਜੀ ਹਾਂਜੀ। ਚਾਰ ਦੰਦ ਦੀ ਹੈ ਜੀ, ਚਾਰ ਦੰਦ ਦੀ ਇਹ ਆ, ਚਾਰ ਦੰਦ ਦੀ ਉਹਦੇ ਬਰਾਬਰ ਹੋ ਗਏ, ਚਾਰ ਹੀ ਇਹਦੇ ਹੋ ਗਏ, ਚੌਗੀਆਂ ਜੀ ਦੋਨੋਂ।
ਹਾਂਜੀ, ਹੂੰ, ਦੋਵੇਂ ਚੌਕੀਆਂ, ਠੀਕ ਹੈ ਜੀ।
ਹਾਂ, ਦੋਨੋਂ ਚੌਗੀਆਂ ਚੌਗੀਆਂ। ਹਾਂਜੀ।
ਲਓ ਵੀ ਦੋਸਤੋ, ਦੋਵੇਂ ਚੌਕੀਆਂ, ਇਹ ਸ਼ੌਕੀਨ ਵੀਰ ਆ ਖਾਸ ਤੌਰ ਤੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਮੈਂ ਜਿਵੇਂ ਗਾਲਾਂ ਕਰਦੀ ਪਈ ਆ ਝੋਟੀ, ਤੁਹਾਨੂੰ ਦਿਖਾ ਵੀ ਦੇਣਾ ਵੀ ਠੰਡੀਆਂ ਧੀਰੀਆਂ ਏਡੀਆਂ ਕਿ ਜ਼ਿਆਦੀਆਂ।
ਆਵੇ ਚਾਰ ਦੰਦ।
ਮੈਂ ਪਹਿਲੇ ਆਉਂਦਿਆਂ ਸਾਰ ਹੀ ਦੇਖ ਲਿਆ ਸੀਗਾ ਵੀ ਪਸ਼ੂ ਜਿਹੜਾ ਨਹੀਂ ਤਾਂ ਦੋਸਤੋ ਕਈ ਵਾਰਾਂ ਜੇਕਰ ਫੜ ਕੇ ਆਪਾਂ ਤੁਹਾਨੂੰ ਅੱਗੇ ਨਾ ਤੋਰ ਕੇ ਵੀ ਦਿਖਾਵਾਂਗੇ ਵੀ ਕਈ ਵਾਰਾਂ ਹੁੰਦਾ ਪਸ਼ੂ ਧਲਿਆਰੇ ਦੇ ਵਿੱਚ ਹੋਵੇ ਚਾਹੇ ਸੰਗਲ ਦੇ ਵਿੱਚ ਹੋਵੇ ਤਾਂ ਪਸ਼ੂ ਜਿਹੜਾ ਦੋਸਤੋ ਛਡਾ ਛਡਾ ਰੱਸਾ ਭੱਜਦਾ ਮਾਲਕ ਤੋਂ। ਤੇ ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਸੀਲ ਸਲੱਗ ਪੂਣਾ ਸਾਊ ਪੂਣਾ ਇੰਨਾ ਕੁ ਜ਼ਿਆਦਾ ਹੈ ਵੀ ਝੋਟੀ ਜਿੱਥੇ ਖੜ ਗਈ। ਆ ਵੇਖੋ ਗਾਲੇ ਪਈ ਹੈ ਤੇ ਚਾਰ ਦੰਦ ਆ, ਚਾ ਉਹ ਵੀ ਚੌਕੀ ਹੈ ਨਾ ਜੀ।
ਹਾਂ, ਉਹ ਚੌਗੀ।
ਆਹ ਦੇਖੋ, ਠੀਕ ਆ, ਵੀ ਚਾਰ ਦੰਦ ਝੋਟੀ ਆ ਤੇ ਚੌਕੀ ਜਿਹੜੀ ਆ ਢੇਲੀ ਆ ਦੋਸਤੋ, ਉਹ ਵੀ ਫੇਸ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ। ਗੱਲਾਂ ਬਾਤਾਂ ਆਪਾਂ ਨਾਲ ਦੀ ਨਾਲ ਬਿਲਕੁਲ ਇੱਦਾਂ ਹੀ ਕਰਦੇ ਰਵਾਂਗੇ ਬਾਈ ਜਸਪਾਲ ਸਿੰਘ ਹੋਣਾ ਦੇ ਨਾਲ। ਤੇ ਆਹ ਢੇਲੀ ਵੇਖ ਸਕਦੇ ਤੁਸੀਂ, ਠੀਕ ਆ ਜੀ। ਫਿਕਸ ਸਿੰਗ ਆ ਵੀ ਸਿੰਗਾਂ ਦੀ ਜੇਕਰ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਫਿਕਸ ਸਿੰਗ ਆ, ਠੀਕ ਆ, ਹਿੱਲਦੇ ਨਹੀਂ ਗੇ ਤੇ ਹਿੱਲਦੇ ਥੋੜ੍ਹੀ ਢੇਲੀ ਮੀਣੀ ਜਿਹੜੀ ਆ ਉਹ ਆ ਜਾਂਦੀ ਆ। ਇਹ ਬਿਲਕੁਲ ਫਿਕਸ ਸਿੰਗਾਂ ਦੇ ਵਿੱਚ ਆ। ਤੇ ਪਿੱਠ ਪੁੱਠਾ ਤੁਸੀਂ ਵੇਖੋਗੇ ਝੋਟੀਆਂ ਜਿਹੜੀਆਂ ਕਮਾਲ ਦੀਆਂ ਨੇ, ਵੱਡੇ ਕੱਦ ਕਾਠ ਦੇ ਵਿੱਚ ਆ। ਵੇਲ ਪੱਖੋਂ ਵੀ ਵੇਖੋਗੇ ਲੰਬਾਈਆਂ ਲੰਬੂਈਆਂ ਪੂਰੀਆਂ ਝੋਟੀਆਂ ਦੀਆਂ। ਖੋਲ ਕੇ ਬਾਈ ਦਿਖਾ ਦਿਓ ਢੇਲੀ, ਢੇਲੀ ਦਿਖਾ ਦਈਏ ਜੀ।
ਮੂੰਹੋਂ ਚਾਰ ਦੰਦ ਆ ਦੋਸਤੋ, ਤੇ ਪੂਰੀ ਗੱਲਬਾਤ ਆਪਾਂ ਕਰਾਂਗੇ ਕਿੰਨੇ ਕੁ ਚਿਰ ਦੀਆਂ ਗੱਭਣ ਨੇ। ਤੇ ਬਣੀਆਂ ਬੱਤਰੀਆਂ ਝੋਟੀਆਂ ਨੇ ਦੋਸਤੋ, ਜੇਕਰ ਕਿਸੇ ਵੀਰ ਨੇ, ਸ਼ੌਂਕੀ ਵੀਰ ਨੇ ਪਾਉਣੀਆਂ ਦੋਨੋਂ ਹੀ, ਤਾਂ ਦੋਨੋਂ ਤੁਸੀਂ ਲੈ ਕੇ ਜਾ ਸਕਦੇ ਜੀ। ਤੇ ਜੇਕਰ ਕਿਸੇ ਸਿੰਗਲ ਸਿੰਗਲ ਵੀਰ ਨੂੰ ਇੱਕ ਇੱਕ ਝੋਟੀ ਪਸੰਦ ਆਉਂਦੀ ਆ ਤੇ ਨੰਬਰ ਮੈਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਆਹ ਵੇਖੋ ਜੀ, ਹੈਵੀ ਬਾਡੀ weight ਦੀ ਆ, ਭਾਰਾ ਸਰੀਰ ਵਜਨ ਆ, ਠੀਕ ਆ ਜੀ। ਪਿੱਠ ਪੁੱਠਾ ਵੇਖੋਗੇ ਤੁਸੀਂ, ਚੌੜਾਈ ਜਿਹੜੀ ਥੱਬਿਆਂ ਦੇ ਥੱਬੇ ਤੇ ਬਣੂ ਜਦੋਂ ਹਵਾਨਾ ਜਿਹੜਾ ਦੋਸਤੋ ਮੌਕੇ ਦਾ ਬੰਨਾ ਬਿਲਕੁਲ ਜਾ ਕੇ, ਤੇ ਕਿੰਨਾ ਮਿਲਕ ਕਰੂਗੀ, ਕਿੰਨੀ ਕਾਸ ਕਰ ਸਕਦੇ ਇਸ ਤੋਂ, ਇਹ ਬਿਲਕੁਲ ਝੋਟੀ ਜਿਹੜੀ ਦੱਸਦੀ ਪਈ ਆ ਵੀ ਕੁਛ ਨਾ ਕੁਛ ਚੰਗੇ ਮਿਲਕ ਤੇ ਚੱਲਣ ਵਾਲੀ ਆ, ਠੀਕ ਆ। ਆਹ ਵੇਖੋ, ਥਣ ਥੁਣ ਦੀ ਕੁਆਲਿਟੀ ਚੰਗੀ ਆ, ਠੀਕ ਆ। ਲੰਬਾ ਥਾਣਾ ਬਿਲਕੁਲ ਮੁੱਠੀ ਦਾ ਥਣ ਬਣਾ ਕੇ ਤਿਆਰ ਕਰੂਗੀ ਝੋਟੀ, ਤੇ ਲੇਵਾ ਜਿਹੜਾ ਹਵਾਨਾ ਕਾਫੀ ਖੁੱਲਾ ਜਿਹੜਾ ਦੋਸਤੋ ਬਣਾਏਗੀ। ਆ ਕਰੋ ਚੈੱਕ। ਇੱਕ ਬੰਦੇ ਜਿਹੜਾ ਕੱਦ ਆ ਬਾਈ ਜਸਪਾਲ ਸਿੰਘ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਇਹ ਬਾਈ ਹੈ ਆਪਣੇ ਘਰ ਦੀਆਂ ਪਲੀਆਂ ਫਿਰ ਬੱਚੀਆਂ ਸੀਗੀਆਂ ਜਾਂ ਮੁੱਲ ਲਿਆਂਦੇ ਸੀ ਪਸ਼ੂ ਹਨਾ?
ਨਹੀਂ ਜੀ, ਆਪਾਂ ਨੇ ਮੁੱਲ ਲਿਆਂਦੀਆਂ ਜੀ ਐਵੇਂ। ਹਾਂ, ਝੂਠ ਨਹੀਂ ਮਾਰਨਾ, ਮੁੱਲ ਲਿਆਂਦੀਆਂ।
ਵਪਾਰ ਦੀ ਲੈਣਾ ਵੀ ਅੱਗੋਂ ਪਸ਼ੂ ਆਪਾਂ ਮੁੱਲ ਹੀ ਲਿਆਂਦੇ ਆ।
ਹਾਂ ਹਾਂ, ਮੁੱਲ ਹੀ ਲੈਂਦੇ ਆ।
ਤੇ ਬਣੀਆਂ ਫਿਰ ਆਪਣੇ ਕੋਲ ਸੀ ਵੀ ਜਾਂ ਗੱਭਣ ਆਪਾਂ ਲੈ ਕੇ ਆਂਦੀਆਂ?
ਨਹੀਂ, ਇੱਦਾਂ ਕੱਪੜੇ ਲੈਂਦੀਆਂ ਜੀ।
ਗੱਭਣਾਂ ਲਿਆਂਦੀਆਂ ਸੀ।
ਹਾਂਜੀ ਹਾਂਜੀ, ਇਹ ਛੇ ਮਹੀਨੇ ਤੋਂ ਉੱਪਰ ਆ ਜੀ।
ਹੂੰ
ਠੀਕ ਹੈ, ਸੱਤਵਾਂ ਮਹੀਨਾ ਨਾ ਹੁਣ ਚੱਲਦਾ ਪਿਆ, ਛੇ ਮਹੀਨੇ ਹੋ ਗਏ।
ਹੁਣ ਸਤਵਾਂ।
ਹਾਂ, ਹੁਣ ਸੱਤਵਾਂ ਮਹੀਨਾ ਨੂੰ ਚੱਲਦਾ ਪਿਆ ਜੀ ਮਹੀਨੇ।
ਹੂੰ ਜੀ, ਹੁਣ ਸਤਵਾਂ ਚੱਲਦਾ ਪਿਆ।
ਹਾਂਜੀ ਹਾਂਜੀ। ਹਾਂ, ਤੇ ਬਾਕੀ ਠੰਡੀ ਧੀਰੀ ਤੇ ਇੱਦਾਂ ਆਹ ਵੇਖੋ, ਰੱਸਾ ਉੱਪਰ ਸੁੱਟਦੀ ਹੈ, ਭਾਵਾਂ ਆਹ ਲਓ, ਭਾਵਾਂ ਥੱਲੇ ਦੀ ਮਾਰੋ, ਆਵੇ ਦੇਖੋ, ਲਓ ਜੀ, ਭਾਵਾਂ ਇੱਦਾਂ ਥਾਣੇ ਦੇ ਫੜ ਲਓ, ਐਂ ਕਰ ਲਓ, ਜੋ ਕਰ ਲਓ, ਹਿਲਦੀਆਂ ਨਹੀਂ ਮੰਨ ਲਓ ਵੀ।
ਹੂੰ ਬਿਲਕੁਲ।
ਹਾਂਜੀ ਹਾਂਜੀ, ਸੀਲ ਵੱਲੋਂ ਤੇ ਬਹੁਤ ਪਰੇ ਗੱਲਾਂ ਇਹਨਾਂ ਦੀਆਂ ਤੇ।
ਲਓ ਵੀ ਦੋਸਤੋ, ਠੀਕ ਆ, ਸ਼ਰੀਫੀ ਪੂਰੀ ਆ। ਇਹ ਸੱਤਵਾਂ ਮਹੀਨੇ ਦੇ ਵਿੱਚ ਹੁਣ ਚੱਲਣ ਡਈ ਆ ਨਾ ਜੀ, ਸੱਤਵੇਂ ਮਹੀਨੇ 'ਚ ਚੱਲਦੀ ਪਈ ਆ, ਠੀਕ ਆ।
ਹਾਂ, ਸੱਤਵੇਂ ਮਹੀਨੇ ਚੱਲਣ ਹਾਂ।
ਆਹ ਦੇਖੋ, ਠੀਕ ਆ, ਠੰਡੀ ਧੀਰੀ ਪੂਰੀ ਆ ਝੋਟੀ। ਤੇ ਕੱਦ ਕਾਠ ਜਿਹੜਾ ਦੋਸਤੋ ਜ਼ਰੂਰ ਮੈਂਸ਼ਨ ਕਰਦੇ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆ ਜਾਣਾ ਤੇ ਇੱਥੇ ਜਾ ਕੇ ਬਾਅਦ ਵਿੱਚ ਤੁਸੀਂ ਆਖੋ ਵੀ ਮੀਡੀਅਮ ਹਾਈਟ ਦੀ ਆ, ਫੁੱਲ ਹਾਈਟ ਆ, ਵੱਡੀ ਕੱਦ ਕਾਠ ਦੀ ਹਾਈਟ ਆ, ਠੀਕ ਆ, ਹਾਈਟ ਪੂਰੀ ਆ।
ਕੋਨੇ ਪੱਲੇ ਬਣੇ ਤੁਹਾਨੂੰ ਪਤਾ।
ਹੂੰ ਨਾ ਦੇਖੋ ਜੀ, ਠੀਕ ਆ, ਆ ਜਾਓ ਭਾਜੀ। ਠੀਕ ਆ, ਆਹ ਦੂਜੇ ਨੰਬਰ ਤੇ ਜਿਹੜੀ ਝੋਟੀ ਆਪਾਂ ਦੋਸਤੋ ਤੁਹਾਨੂੰ ਦਿਖਾਈ ਸੀਗੀ, ਇਹਦੀ ਡਿਟੇਲ ਭਾਜੀ ਇਹ ਛੇਵੇਂ ਮਹੀਨੇ ਦੇ ਵਿੱਚ ਆ, ਛੇਵੇਂ ਮਹੀਨੇ ਦੀ ਗੱਭਣ ਆ, ਠੀਕ ਆ।
ਇਹ ਛੇ ਮਹੀਨੇ ਦੀ ਹੈ।
ਛੇਵਾਂ ਮਹੀਨਾ ਪੂਰਾ ਹੋ ਗਿਆ ਕਿ ਲੱਗਾ ਹੀ ਅਜੇ ਆਪਾਂ ਕਹਿ ਸਕਦੇ ਹਾਂ?
ਨਹੀਂ, ਛੇ ਮਹੀਨੇ ਨੂੰ ਲੱਗਾ ਜੀ, ਪੰਜਾਂ ਪੰਜ ਪੂਰੇ।
ਪੰਜ ਪੂਰੇ ਆ ਤੇ ਛੇਵਾਂ ਸਟਾਰਟ ਹੋਇਆ, ਤੇ ਜਿਹੜੀ ਆਪਾਂ ਪਹਿਲਾਂ ਝੋਟੀ ਦਿਖਾਈ ਉਹਨੂੰ ਸੱਤ ਛੇ ਪੂਰੇ ਹੋ ਗਏ, ਸੱਤਵਾਂ ਲੱਗਾ ਜੀ, ਠੀਕ ਆ।
ਛੇਵਾਂ ਸੱਤ ਉਹਨੂੰ ਛੇ ਪੂਰੇ।
ਆਹ ਕਰੋ ਚੈੱਕ ਜੀ। ਹਾਂਜੀ, ਤੋਰ ਲਈਏ ਜੀ।
ਠੀਕ ਆ, ਫੁੱਲ ਹਾਈਟ ਆ, ਵਾਧੇ ਬੰਦੀ ਜਿਹੜੀਆਂ ਦੋਸਤੋ ਝੋਟੀਆਂ ਨੇ ਵੀ ਅੱਗੇ ਬੰਨਾ ਥਾਨਾ ਹੈਗਾ ਝੋਟੀਆਂ ਨੇ। ਹਾਈਟ ਕੱਦ ਜੇਕਰ ਆਪਾਂ ਅੱਜ ਕਾਊਂਟ ਕਰੀਏ ਤਾਂ ਉਮਰ ਦੇ ਹਿਸਾਬ ਨਾਲ ਕੱਦ ਜਿਹੜੇ ਆ ਹਾਈਟ ਆ ਉਹ ਫੁੱਲ ਹੋਰ ਕਰ ਜਾਣੀ ਇਸ ਝੋਟੀਆਂ ਨੇ। ਠੀਕ ਆ, ਹਜੇ ਮੂੰਹ ਚਾਰ ਦੰਦ ਆ। ਚੌਕੀ ਇਹ ਦਿਖਾਈ ਸੀ, ਚੌਕੀ ਝੋਟੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੈ ਜੀ। ਠੀਕ ਆ, ਥਣ ਤੁਹਾਨੂੰ ਬਿਲਕੁਲ ਆ ਨੋਕ ਵਾਲੇ ਵੇਖੋ, ਕਰੋ ਚੈੱਕ। ਅੱਛਾ ਭਾਜੀ ਜਸਪਾਲ ਸਿੰਘ, ਜਿੱਦਾਂ ਤੁਸੀਂ ਦੱਸਤਾ ਵੀ ਪੰਜ ਪੰਜ ਮਹੀਨੇ ਕੰਪਲੀਟ ਆ, ਛੇਵੇਂ ਮਹੀਨੇ 'ਚ ਚੱਲ ਰਹੀ ਆ।
ਹਾਂਜੀ ਹਾਂਜੀ, ਛੇਵੇਂ ਮਹੀਨੇ ਜਾਂਦੀ ਹੈ ਜੀ। ਹਾਂਜੀ
ਠੀਕ ਆ, ਝੋਟੀ ਮਤਲਬ ਕਿ ਜੋੜੀ ਆਪਾਂ ਲੈ ਕੇ ਆਏ ਸੀ ਅੱਗੋਂ।
ਹਾਂਜੀ, ਜੋੜੀ ਲਿਆਂਦੀ।
ਠੀਕ ਆ, ਤੇ ਵੈਸੇ ਭਾਈ ਸੇਲ ਦਾ ਪ੍ਰੋਗਰਾਮ ਤੁਹਾਡਾ ਪੂਰਾ ਹੈਗਾ, ਵੇਚਣੀ ਤਾਂ ਆਪਾਂ ਸੇਲ ਪਰਚੇਜ ਦਾ ਕੰਮ ਹੀ ਆ।
ਹਾਂਜੀ ਹਾਂਜੀ ਹਾਂਜੀ।
ਕੀ ਮੁੱਲ ਕੀ ਆ, ਕਿੱਥੋਂ ਕੁ ਤੱਕ ਆਪਾਂ ਲੈ ਦੇ ਕਰਦੇ ਹਾਂ ਇਸ ਝੋਟੀ ਦਾ?
ਮੁੱਲ ਜੀ ਲੱਖ ਹੀ ਰੁਪਈਆ ਇਹਦਾ ਲੈਣਾ ਤੇ ਲੱਖ ਹੀ ਉਹਦਾ ਮੰਗਦੇ ਆ ਜੀ।
ਦੋਵਾਂ ਦਾ ਲੱਖ ਲੱਖ ਆ।
ਦੋ ਦਾ ਲੱਖ ਲੱਖ, ਚਲੋ ਮਾਨਤਾਨ ਕਰਦੇ ਆ, ਜਿਹੜਾ ਕੋਈ ਬੰਦਾ ਦੂਰੋਂ ਨੇੜਿਓਂ ਆਊਗਾ ਉਹਦਾ ਮਾਨਤਾਨ ਕਰਦੇ ਆ,
ਮਤਲਬ ਕਿ ਜੇਕਰ ਕੋਈ ਭੈਣ ਭਰਾ ਆਪਣਾ ਕੋਈ ਜੋੜੀ ਦੇ ਵਿੱਚੋਂ ਕੋਈ ਮਾਨਤਾਨ ਖੁੱਲ੍ਹਾ ਹੋ ਜਾਊਗਾ?
ਉਹਨੇ ਖੁੱਲ੍ਹਾ ਕਰਦੇ ਆ ਜੀ।
ਬਿਲਕੁਲ ਜੀ।
ਹਾਂਜੀ,
ਲਓ ਵੀ ਦੋਸਤੋ, ਜੋੜੀ ਜਿਹੜਾ ਵੀਰ ਲੈ ਜਾਊਗਾ, ਠੀਕ ਆ, ਬਾਕੀ ਭਾਵੇਂ ਤੁਸੀਂ ਸਿੰਗਲ ਸਿੰਗਲ ਲੈ ਜਾਓ, ਤਾਂ ਦੋਵਾਂ ਦੀ ਜਿਹੜੀ ਡਿਮਾਂਡ ਆ ਲੱਖ ਲੱਖ ਆ, ਜਿਹੜੀ ਸੱਤਵੇਂ ਮਹੀਨੇ ਦੇ ਵਿੱਚ ਚੱਲ ਰਹੀ ਆ, ਲੱਖ ਹੀ ਉਹਦਾ ਰੇਟ ਆ ਤੇ ਲੱਖ ਹੀ ਇਹਦਾ, ਠੀਕ ਆ।
ਲੱਖ ਹੀ।
ਤੇ ਦੋ ਲੱਖ ਦਾ ਮਾਲ ਆ, ਦੋਵੇਂ ਝੋਟੀਆਂ ਖਰੀਆਂ ਝੋਟੀਆਂ ਨੇ, ਵੱਡੀਆਂ ਨੇ। ਠੀਕ ਆ,
ਜੇ ਕੋਈ ਜੋੜੀ ਲਊਗਾ ਤੇ ਉਹਨੂੰ ਉਸ ਹਿਸਾਬ ਨਾਲ ਮਾਨ ਕਰਤਾਨ ਕਰਦੇ ਆ ਜੀ।
ਜ਼ਰੂਰ ਜੀ।
ਹਾਂ, ਜੇ ਜੋੜੀ ਇਕੱਠੀ ਲਊ, ਇੱਕੇ ਘਰ ਜਾਣਗੀਆਂ ਤੇ ਸਗੋਂ ਇਹਨਾਂ ਦਾ ਜੀ ਲੱਗਾ ਰਹੂ ਦੋਨਾਂ ਜੀ।
ਹੂੰ ਲਓ ਵੀ, ਠੀਕ ਆ, ਫੁੱਲ ਹਾਈਟ ਕੱਦ ਵਾਲੀਆਂ ਝੋਟੀਆਂ ਜਿਹੜੀਆਂ ਦੋਸਤੋ ਬਾਈ ਜਸਪਾਲ ਸਿੰਘ ਦੇ ਕੋਲ ਆ, ਪਿੰਡ ਮਾਨੋਚਾਹਲ ਆ। ਠੀਕ ਹੈ ਜੀ, ਠੀਕ ਹੈ, ਓਕੇ ਭਾਜੀ ਜਸਪਾਲ ਸਿੰਘ, ਕੀ ਸੰਪਰਕ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਈਏ ਜੀ।
ਚੁਰਾਨਵੇਂ ਇੱਕ ਸੌ ਉਨਾਸੀ ਅੱਠ ਸੈਂਤੀ ਛੱਤੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਬਾਈ ਜਸਪਾਲ ਸਿੰਘ ਦੇ ਆ, ਤੇ ਘਰ ਆ ਕੇ ਇੱਕ ਵਾਰੀ ਜਿਹੜੀਆਂ ਤੁਸੀਂ ਝੋਟੀਆਂ ਦੇਖ ਲੈਣੀਆਂ, ਤਸੱਲੀ ਦੇ ਨਾਲ ਦੇਖ ਲਿਓ। ਠੀਕ ਹੈ ਜੀ, ਵੀ ਸ਼ੌਕੀਨ ਚੀਜ਼ਾਂ ਟਾਈਮ 'ਚੋਂ ਟਾਈਮ ਕੱਢ ਕੇ ਜਿਹੜਾ ਘਰ ਵਿਜ਼ਿਟ ਕਰ ਲਿਓ। ਔਨਲਾਈਨ ਸੌਦਾ ਕਰ ਦਿਓ, ਕਿੰਨਾ ਰੇਟ ਆ, ਕੀ ਗੁੰਜਾਇਸ਼ ਵਿੱਚੋਂ ਕਰਾਉਣੀ ਆ, ਉਹ ਵੀ ਤੁਸੀਂ ਜਿਹੜੇ ਮੌਕੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਚੱਲ ਰਹੇ ਆ, ਨੰਬਰਾਂ 'ਤੇ ਜਿਹੜੀ ਗੱਲਬਾਤ ਕਰਕੇ ਵਿੱਚੋਂ ਜਿਹੜਾ ਮਾਨਤਾਨ ਹੈਗਾ, ਗੁੰਜਾਇਸ਼ ਜਿੰਨੀ ਵੀ ਹੋਈ ਇਹਨਾਂ ਦੋਨੋਂ ਝੋਟੀਆਂ ਦੇ ਵਿੱਚੋਂ ਉਹ ਕਰ ਦਿੱਤੀ ਜਾਊਗੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।